ਇੱਕ report ਪੇਸ਼ ਕੀਤੀ ਗਈ ਹੈ supreme court ਦੇ ਅੱਗੇ ਸਰਕਾਰ ਦੇ ਵੱਲੋਂ, ਸਰਕਾਰ ਦੇ ਨੁਮਾਇੰਦਿਆਂ ਵੱਲੋਂ ਜਾਂ ਡਾਕਟਰਾਂ ਵੱਲੋਂ ਜਾਂ ਕਿਸੇ ਵੱਲੋਂ ਵੀ। ਉਸ report ਦੇ ਵਿੱਚ ਇਹ ਕਿਹਾ ਗਿਆ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਹ ਨਾਰਮਲ ਆ, ਉਹ ਠੀਕ ਆ, ਉਹ ਇੱਕਦਮ ਤੰਦਰੁਸਤ ਆ। ਔਰ ਦੂਜੀ ਗੱਲ ਕਹੀ ਗਈ ਆ ਕਿ ਜਿੰਨੀਆਂ ਵੀ ਉਹਨਾਂ ਦੀਆਂ ਬਲੱਡ ਦੀਆਂ ਰਿਪੋਰਟਾਂ ਨੇ ਉਹ ਸਾਰੀਆਂ ਨਾਰਮਲ ਆ। ਸਾਡੇ ਲਈ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਸਿੱਧੀ ਨਾ ਸਿੱਧੀ ਮੈਂ ਗੱਲ ਕਰਾਂ ਤੇ ਇਹ ਕਿਸਾਨਾਂ ਦੇ ਮੂੰਹ ਦੇ ਉੱਤੇ ਚਪੇੜ ਆ, ਸਾਡੇ ਸਾਰੇ ਧਰਨੇ ਦੇ ਮੂੰਹ ਦੇ ਉੱਤੇ ਚਪੇੜ ਆ। ਇੱਕ ਬੰਦੇ ਨੇ 26 ਦਿਨ ਹੋ ਗਏ, 25 ਦਿਨ ਹੋ ਗਏ ਰੋਟੀ ਨਾ ਖਾਧੀ ਹੋਵੇ ਤੇ ਯਾਰ ਛੋਟਾ ਜਿਹਾ ਬੱਚਾ ਵੀ ਇਹ ਚੀਜ਼ ਜਾਣਦਾ ਕਿ ਉਹ ਬੰਦਾ ਨਾਰਮਲ ਨਹੀਂ ਹੋ ਸਕਦਾ, ਉਹ ਠੀਕ ਨਹੀਂ ਹੋ ਸਕਦਾ। ਉਹ ਬੰਦਾ ਜਿਹਦਾ ਪਿਸ਼ਾਬ ਵੀ ਇਸ ਵੇਲੇ ਸਾਡੀ ਟੀਮ ਬੈੱਡ ਦੇ ਉੱਤੇ ਕਰਾ ਰਹੀ ਆ, ਉਹਨਾਂ 'ਚ ਇੰਨੀ ਜਾਨ ਨਹੀਂ ਹੈਗੀ ਕਿ ਉਹ ਉੱਠ ਸਕਣ, ਉਹ ਖੜ੍ਹੇ ਹੋ ਸਕਣ। ਕਿੰਨੀ ਵਾਰੀ ਉਹਨਾਂ ਨੂੰ ਚੱਕਰ ਆ ਚੁੱਕਾ। ਉਹਨਾਂ ਦਾ ਬਲੱਡ ਪ੍ਰੈਸ਼ਰ ਇੱਥੋਂ ਤੱਕ ਡਿੱਗਾ ਕਿ ਬਲੱਡ ਪ੍ਰੈਸ਼ਰ ਜਿਹੜਾ ਕਫ ਹੈ, ਜਿਹੜੀ ਮਸ਼ੀਨ ਹੈ, ਉਹਦੇ ਵਿੱਚ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਨਹੀਂ ਆਉਂਦਾ। ਹਾਰਟ ਰੇਟ ਉਹਨਾਂ ਦਾ ਫਲਕਚੁਏਟ ਕਰਦਾ ਸਾਰਾ ਦਿਨ, ਬਲੱਡ ਪ੍ਰੈਸ਼ਰ ਉਹਨਾਂ ਦਾ ਫਲਕਚੁਏਟ ਕਰਦਾ ਸਾਰਾ ਦਿਨ। ਰਿਪੋਰਟਾਂ ਅਸੀਂ ਤੁਹਾਡੇ ਅੱਗੇ ਰੱਖੀਆਂ ਕਿ ਉਹਨਾਂ ਦੀ ਕੀਟੋਨ ਬਾਡੀ ਲੈਵਲ ਹੈ ਬਹੁਤ ਵਧਿਆ, ਉਹਨਾਂ ਦੇ ਜਿਹੜੇ ਕਿਡਨੀ ਫੰਕਸ਼ਨ ਹੈ ਉਹ ਸਫਰ ਕਰ ਰਿਹਾ, ਉਹਨਾਂ ਦਾ ਜਿਹੜਾ ਲਿਵਰ ਫੰਕਸ਼ਨ ਟੈਸਟ ਆ ਉਹ ਫਲਕਚੁਏਟ ਕਰ ਰਿਹਾ, ਬਿਲੀਰੂਬਿਨ ਜਿਹੜੀ ਉਹਨਾਂ ਦੀ ਵਧੀ ਆ। ਤੇ ਜਿਹੜੀ report supreme court ਨੂੰ ਦਿੱਤੀ ਜਾਂਦੀ ਆ ਉਹਦੇ ਵਿੱਚ ਕਿਹਾ ਜਾਂਦਾ ਕਿ ਇਹ ਨਾਰਮਲ ਆ, ਇਹ ਬੰਦਾ ਨਾਰਮਲ ਆ। ਹੁਣ ਗੱਲ ਕਿੱਥੇ ਖਲੋਤੀ ਆ? ਮੈਂ ਗੱਲ ਕਰਦਾ ਕਿ ਵੇਖੋ, ਸਿਆਸਤ ਆਪਣੀ ਥਾਂ ਤੇ ਆ, ਠੀਕ ਹੈ, ਸਿਆਸਤ ਹੁੰਦੀ ਆ, ਔਰ ਇਹੋ ਹੀ ਗੰਦੀ ਸਿਆਸਤ ਹੈ ਜਿਹਦੇ ਕਰਕੇ ਅੱਜ ਪੰਜਾਬ ਦਾ ਬੇੜਾ ਗਰਕ ਗਿਆ। ਪੰਜਾਬ ਦੇ ਜਿਹੜੇ ਪਾਣੀ ਆ ਉਹ ਕੈਂਸਰ ਹੋ ਗਏ ਆ, ਹਵਾ ਕੈਂਸਰ ਹੋ ਗਈ ਆ। ਪੰਜਾਬ ਦੇ ਬੱਚੇ ਪੰਜਾਬ ਨੂੰ ਛੱਡ ਕੇ ਬਾਹਰਲੇ ਦੇਸ਼ਾਂ 'ਚ ਜਾ ਰਹੇ ਆ। ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ ਸੜਕਾਂ ਤੇ ਆ। ਪੰਜਾਬ ਦੇ ਮੈਨੂੰ ਲੱਗਦਾ ਕੋਈ ਵੀ ਐਸਾ ਆਦਮੀ ਨਹੀਂ ਜਿਹੜਾ ਅੱਜ ਸੋਚਦਾ ਨਾ ਹੋਵੇ ਕਿ ਯਾਰ ਮੈਂ ਆਪਣੇ ਬੱਚਿਆਂ ਦੇ ਲਈ ਪੰਜਾਬ ਨੂੰ ਸਾਨੂੰ ਛੱਡਣਾ ਪੈਣਾ। ਕਿਉਂ? ਕਿਉਂਕਿ ਇਹ ਗੰਦੀ ਸਿਆਸਤ ਕਰਕੇ। ਪਰ ਮੈਂ ਨਹੀਂ ਸੋਚਦਾ ਸਾਂ ਕਿ ਇਹ ਸਿਆਸਤ ਇੱਥੋਂ ਤੱਕ ਹੋ ਜੂਗੀ ਕਿ ਇੱਕ ਬੰਦਾ ਮਰਨ ਡਿਆ ਹੋਵੇ ਤੇ ਉਹਦੇ ਜਾਨ ਦੇ ਨਾਲ ਸਿਆਸਤ ਹੁੰਦੀ ਹੋਵੇ। ਇਹ ਕੁਝ ਗਲਤ ਹੋਇਆ, ਜਿਹਨੇ ਵੀ ਕੀਤਾ, ਮੈਨੂੰ ਨਹੀਂ ਪਤਾ ਕਿਹਨੇ ਕੀਤਾ, ਪਰ ਇਹ ਸੋਚਣ ਦਾ ਵਿਸ਼ਾ। ਰਿਪੋਰਟਾਂ ਆਪਣੀ ਥਾਂ ਤੇ, ਰਿਪੋਰਟਾਂ ਦੀ ਮੈਂ ਗੱਲ ਕਰਤੀ ਆ, ਔਰ ਮੈਂ ਸਰਕਾਰ ਦੀਆਂ ਰਿਪੋਰਟਾਂ ਵੀ ਵੇਖੀਆਂ ਜਿਹੜੀਆਂ ਹੁੰਦੀਆਂ ਰਹੀਆਂ, ਉਹਨਾਂ ਦੇ ਫਿਜ਼ੀਕਲ ਐਗਜ਼ਾਮ ਫਾਈਂਡਿੰਗਸ ਵੀ ਵੇਖੀਆਂ, ਜੋ ਕੁਝ ਮੇਰੇ ਤੱਕ ਪਹੁੰਚਿਆ ਮੈਂ ਵੇਖਿਆ। ਉਹਨਾਂ ਨੇ ਵੀ ਇਹ ਗੱਲਾਂ ਕਹਿੰਦੇ ਰਹੇ ਆ ਕਿ ਉਹਨਾਂ ਦੇ ਜਿਹੜੇ ਨਿਊਰੋਲੋਜੀਕਲ ਫੰਕਸ਼ਨ ਡਾਊਨ ਆ, ਉਹਨਾਂ ਦੇ ਜਿਹੜੇ ਰੀਫਲਕਸਿਸ ਡਾਊਨ ਆ, ਉਹ ਠੀਕ ਨਹੀਂ ਆ। 15 ਕਿਲੋ ਉਹਨਾਂ ਦਾ ਭਾਰ ਘਟ ਚੁੱਕਾ ਔਰ ਇੱਥੇ ਸਥਿਤੀ ਆ ਗਈ ਉਹਨਾਂ ਦਾ ਭਾਰ ਵੀ ਨਹੀਂ ਲਿਆ ਜਾ ਰਿਹਾ ਪਿਛਲੇ ਕੁਝ ਦਿਨਾਂ ਤੋਂ, ਕਿਉਂਕਿ ਉਹਨਾਂ ਨੂੰ ਚੱਕਰ ਆਉਂਦੇ ਆ।
ਤੇ ਜਿਹੜੀ supreme court ਨੂੰ report ਦਿੱਤੀ ਜਾਂਦੀ, ਉਹ 'ਚ ਕਿਹਾ ਜਾਂਦਾ ਇਹ ਬੰਦਾ ਠੀਕ ਆ। ਵੇਖੋ ਵੀਰੋ, ਮੈਂ ਇਹ ਵੀਡੀਓ ਨਹੀਂ ਬਣਾਉਣਾ ਚਾਹੁੰਦਾ ਸਾਂ, ਪਰ ਜਦੋਂ ਮੈਨੂੰ ਫੋਨ ਆਏ ਉਹਨਾਂ ਵੀਰਾਂ ਦੇ, ਉਹਨਾਂ ਪੱਤਰਕਾਰਾਂ ਦੇ ਜਿਨ੍ਹਾਂ ਦੀ ਮੈਂ ਬਹੁਤ ਰਿਸਪੈਕਟ ਕਰਦਾ, ਕੁਝ ਮਿੱਤਰਾਂ ਦੇ, ਉਹਨਾਂ ਨੇ ਮੈਨੂੰ ਕਿਹਾ ਕਿ ਵੀਰ, ਤੈਨੂੰ ਇਹ ਵੀਡੀਓ ਬਣਾਉਣੀ ਪੈਣੀ ਆ, ਸਾਡੇ ਲਈ ਇਹ ਵੀਡੀਓ ਬਣਾ, ਕਿਉਂਕਿ ਇਸ ਟਾਈਮ ਤੇ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਕੀ ਜਵਾਬ ਦਈਏ। ਸਾਡੀ ਟੀਮ ਉੱਥੇ ਰੋਜ਼ ਪ੍ਰੈਸ ਕਾਨਫਰੰਸ ਵਿੱਚ ਬਹਿੰਦੀ ਆ, ਕੋਈ ਨਾ ਕੋਈ ਸਾਡਾ ਡਾਕਟਰ ਉੱਥੇ ਬਹਿੰਦਾ। 50 ਤੋਂ ਵੱਧ ਡਾਕਟਰ ਅਸੀਂ ਡੈਡੀਕੇਟ ਕੀਤੇ, ਕਿਸੇ ਨੂੰ ਕੋਈ ਪੈਸੇ ਨਹੀਂ ਮਿਲਦੇ ਉਸ ਚੀਜ਼ ਤੇ, ਟੋਟਲ ਵੋਲੰਟੀਅਰ। ਕੋਈ ਆਪਣਾ ਕੰਮ ਛੱਡ ਕੇ ਉੱਥੇ ਬਹਿੰਦਾ, ਕੋਈ ਛੁੱਟੀ ਲੈ ਕੇ ਉੱਥੇ ਆਪਣਾ ਆਇਆ, ਕੋਈ ਆਪਣਾ ਅਮਰੀਕਾ ਤੋਂ ਜਾ ਕੇ ਉੱਥੇ ਬਹਿੰਦਾ, ਕੋਈ ਦੂਜੀਆਂ ਸਟੇਟਾਂ ਤੋਂ ਆ ਕੇ, ਪੰਜਾਬ ਦੀਆਂ ਤੋਂ ਦੂਜੀਆਂ ਸਟੇਟਾਂ ਤੋਂ ਆ ਕੇ ਉੱਥੇ ਆਪਣੀ ਸੇਵਾ ਕਰਨ ਦਿਆ। ਸਰਬੱਤ ਦੇ ਭਲੇ ਦੇ ਨਾਂ ਤੇ ਅਸੀਂ ਕੰਮ ਕਰਦੇ ਹਾਂ, ਅੱਜ ਤੱਕ ਕੀਤਾ। ਸਾਇੰਸ ਦੇ ਉੱਤੇ ਅਸੀਂ ਗੱਲ ਕਰਦੇ ਹਾਂ, ਜੋ ਫੈਕਟਸ ਆ ਉਹ ਤੁਹਾਡੇ ਅੱਗੇ ਰੱਖਦੇ ਹਾਂ। ਤੁਹਾਨੂੰ ਦੱਸਿਆ ਉਹਦਾ ਬੰਦੇ ਦਾ ਸਿਰ ਜਿਹੜਾ, ਸਰੀਰ ਜਿਹੜਾ ਝੜ ਗਿਆ, ਮਸਲ ਉਹਦੇ ਸਰੀਰ ਤੋਂ ਲੱਥ ਗਿਆ। ਤੁਹਾਨੂੰ ਇੱਕ ਇੱਕ ਗੱਲ ਦੱਸਦੇ ਹਾਂ ਕਿ ਬਈ 7 ਦਿਨਾਂ ਬਾਅਦ ਕੁਝ ਵੀ ਹੋ ਸਕਦਾ, ਉਹਨਾਂ ਨੂੰ ਕਾਰਡੀਅਕ ਅਰੈਸਟ ਹੋ ਸਕਦੀ, ਮਲਟੀ ਆਰਗਨ ਡਿਸਫੰਕਸ਼ਨ ਹੋ ਸਕਦਾ। ਕਿਉਂ? ਕਿਉਂਕਿ ਸਾਇੰਸ ਇਹ ਚੀਜ਼ ਆਂਹਦੀ ਆ। 14 ਦਿਨਾਂ ਬਾਅਦ ਉਹਨਾਂ ਦੇ ਜਿਹੜੇ ਸਟੋਰਸ ਆ, ਜਿਹੜੇ ਫੈਟ ਸਟੋਰਸ ਆ, ਖਤਮ ਹੋ ਜਾਣੇ, ਉਹਨਾਂ ਦੀ ਹੱਡੀ ਤੇ ਉਹਨਾਂ ਦੀ ਜਿਹੜੇ ਉਹਨਾਂ ਦੇ ਮਸਲ ਆ, ਉਹ ਝੜਨੇ ਸ਼ੁਰੂ ਹੋ ਜਾਣੇ ਆ। ਔਰ ਜਿਹੜਾ ਉਹਨਾਂ ਦਾ ਨੁਕਸਾਨ ਹੋ ਜਾਣਾ, ਉਹ ਇੱਥੋਂ ਇਸ ਲੈਵਲ ਤੱਕ ਹੋ ਜਾਣਾ ਕਿ ਫਿਰ ਭਾਵੇਂ ਅਸੀਂ ਉਹਨਾਂ ਨੂੰ ਰੋਟੀ ਖਵਾ ਵੀ ਦਈਏ, ਭਾਵੇਂ ਉਹਨਾਂ ਨੂੰ ਅਮਰੀਕਾ ਲਿਆ ਕੇ ਉਹਨਾਂ ਦਾ ਇਲਾਜ ਕਰ ਦਈਏ, ਸ਼ਾਇਦ ਅਸੀਂ ਉਹਨਾਂ ਨੂੰ ਬਚਾ ਨਾ ਪਾਈਏ। ਔਰ ਹੱਥ ਜੋੜ ਜੋੜ ਕੇ ਤੁਹਾਡੇ ਅੱਗੇ ਇਹ ਗੱਲ ਕਰ ਰਹੇ ਹਾਂ ਕਿ ਇਹ ਚਿੰਤਾ ਦਾ ਵਿਸ਼ਾ ਆ।